ਲੋ ਬਾਈ, ਇੱਧਰ ਵੀ ਚੱਲ ਰਿਹਾ ਕੰਮ। ਜਸ਼ਨ ਲੱਗੀ ਵੀ ਅੱਜ ਸਬਜ਼ੀ ਚਰਾਉਣ। ਮਿਲੋ ਪਹਿਲਾਂ ਜਸ਼ਨ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਬਈ, ਮੱਖੀਆਂ ਦਾ ਬਹੁਤ ਆ ਨਾ। ਤੇ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਚੱਲ ਰਿਹਾ ਕੰਮ?
ਹਾਂਜੀ ਸਰ।
ਉਹ ਇੱਕ ਹੋਰ ਆ ਗਿਆ ਬਾਈ, ਬੰਦਾ ਆ ਗਿਆ ਆਪਣਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਖੜ੍ਹ ਜਾਓ, ਆ ਗਿਆ, ਆ ਗਿਆ, ਆ ਗਿਆ, ਬਾਹਰ ਖੜਾ ਏ। ਕਿਆ ਕਰਦਾ ਏ?
ਕੁੰਡਾ ਖੁੱਲ੍ਹਾ ਏ।
ਇਹ ਖੜਾ ਏ, ਪਤਾ ਤਾਂ ਹੈ ਉਹਨੂੰ ਕਿਹਦੇ ਕੋਲ ਖੜਾ ਤਾ।
ਹੁਣ ਦੋਸਤ ਆਉਂਦੇ ਜੀ ਉਹਦੇ ਨਾਲ।
ਹੈਂ?
ਦੋਸਤ ਆਉਂਦੇ ਉਹਦੇ ਨਾਲ।
ਅੱਛਾ, ਉਹ ਆ ਗਿਆ ਬਾਈ ਬੰਦਾ। ਆ ਗਿਆ, ਆ ਗਿਆ, ਆ ਗਿਆ। ਲੈ ਵੀ ਬੰਦਾ ਟਿਊਸ਼ਨ ਤੇ ਪੜ੍ਹ ਕੇ ਆਇਆ। ਕੁੰਡਾ ਲਾਇਆ ਪੁੱਤ ਮਾੜਾ ਜਿਹਾ। ਠੀਕ ਨੀ? ਹਾਂ ਬਈ ਜਸ਼ਨ, ਅੱਜ ਮੰਮੀ ਦੀ ਹੈਲਪ ਕਰਾਈ ਜਾ ਰਹੀ ਹੈ।
ਹਾਂਜੀ।
ਹੈਂ?
ਲਾ ਲਈ।
ਆ ਤੂੰ ਲਸਣ ਦਾ ਹੀ ਤਸਲਾ ਛਿੱਲਦੀ ਹੁਣ।
ਹਾਂਜੀ।
ਹੈਂ?
ਲਸਣ ਤਾਂ ਵੀ ਪਾਉਣਾ ਹੀ ਜੀ, ਢੂਹੀ ਤਾਂ ਹੀ ਨਹੀਂ ਦੁਖਦੀ।
ਅੱਛਾ, ਲੈ ਵੀ ਆ ਗਿਆ ਬੰਦਾ। ਜਸ਼ਨ, ਜਾ ਵੀਰ ਜੀ ਨੂੰ ਪਾਣੀ ਲੈ ਕੇ ਆ ਪੁੱਤ ਪਹਿਲਾਂ। ਰੱਖ ਦੇ ਬੈਗ। ਲੋ ਬਾਈ, ਬੰਦਾ ਛੋਟਾ ਸਾਡਾ। ਬੈਗ ਦਿਖਾਓ ਪਿੱਛੇ ਨੂੰ ਘੁੰਮ ਕੇ। ਆ ਲੈ ਵੀ, ਬੈਗ ਬਹੁਤ ਭਾਰਾ ਹੈ, ਰੱਖ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਪੈਰਾਂ 'ਚ ਰੱਖੀ ਦਾ ਬੈਗ, ਉੱਪਰ ਰੱਖ ਦੇ ਇਹ। ਹਾਂ, ਹੁਣ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਕਿੱਥੇ ਤੇ ਆਇਆ ਮੇਰਾ ਪੁੱਤ? ਕਿ ਟਿਊਸ਼ਨ ਤੇ। ਗਰਮੀ ਦਿਖਾ ਉਰੇ ਨੂੰ ਆ ਬਾਈ, ਆ ਗਰਮੀ ਦੇਖਿਓ। ਇਹ ਆ ਦੇ, ਸਾਈਕਲ ਹੀ ਚਲਾ ਕੇ ਆਇਆ। ਲੈ ਬਈ, ਲੈ ਪਾਣੀ ਪੀ। ਇਹ ਆ ਦੇਖੀ, ਆ ਦੇ। ਹੌਲੀ ਨਹੀਂ ਪੀਣਾ ਬਾਈ ਇਹਨੇ, ਬਸ ਇੱਕ ਨੇ ਗੱਟ ਗੱਟ ਕਰਕੇ ਪੀ ਲੈਣਾ। ਚਾ ਠੀਕ ਆ, ਇੰਨੀ ਗਰਮੀ ਤੀ। ਉਹ ਕਹਿੰਦਾ ਫੋਨ ਆਇਆ, ਤੂੰ ਕਾਪੀਆਂ ਭੁੱਲ ਗਿਆ, ਰੁਮਾਲ ਮਾਰ ਲੈ।
ਸਾਫ਼ ਕਰ ਲੈ।
ਕਰ ਲੈ ਗਰਮੀ ਸਾਫ਼। ਨਾ ਦੀਦੀ, ਕਰ ਲੈ ਮੂੰਹ ਸਾਫ਼। ਹਾਂ, ਕਰ ਲੈ, ਕਰ ਲੈ। ਚਲ ਠੀਕ ਆ। ਹੁਣ ਅੰਦਰ ਤਾਂ ਛੋਟੀ ਕੁਰਸੀ ਲਿਆ ਚੱਕ ਕੇ ਉੱਥੇ ਤੇ ਛੋਟੀ, ਹਾਂ, ਛੋਟੀ ਕੁਰਸੀ। ਫਿਰ ਤਾਂ ਮੈਨੂੰ ਪੰਜਾਬੀ ਬਾਈ ਅੱਜ ਇਹ ਪੜ੍ਹੂਗਾ। ਤੇ ਇੱਧਰ ਚੱਲ ਰਹੀ ਹੈ ਬਾਈ ਸੇਵਾ। ਅੱਜ ਬਣਨੀ ਹੈ ਮੈਨੂੰ ਲੱਗਦੀ ਆਲੂ ਪਕੌੜਿਆਂ ਦੀ ਸਬਜ਼ੀ। ਕਿਆ ਬਣਨਾ ਬਈ?
ਆਲੂ ਬੜੀਆਂ ਸੋਇਆਬੀਨ ਦੀ।
ਆ ਤੇਰੇ ਹੈ, ਇੱਧਰ ਆ ਗਿਆ ਬਾਈ ਗਲਾ ਘੋਟੂ, ਗਲਾ ਘੋਟੂ ਮਸ਼ੀਨ।
ਨਹਾਤੇ ਨਾ ਨਹਾਤੇ ਇੱਕ ਬਰਾਬਰ।
ਹਾਂ।
ਗਰਮੀ ਬਹੁਤ ਹੈ।
ਅੱਛਾ।
ਟੈਂਕੀ ਐਂ ਕਹਿੰਦੀ ਹੈ।
ਟੈਂਕੀ ਗਰਮ ਹੈ ਨਾ।
ਮੇਰੇ ਚ ਹੀਟਰ ਲਾਤਾ, ਕਿਆ ਹੋ ਗਿਆ?
ਹਾਂ, ਇਹਨਾਂ ਦਾ ਸਿਆਲ ਚ ਗੀਜ਼ਰ ਦਾ ਨਹੀਂ ਪਾਣੀ ਗਰਮ ਹੁੰਦਾ, ਹਨਾ? ਆ ਜਾ, ਆ ਜਾ ਵੀ ਆ ਜਾ। ਹਾਂ, ਲੈ ਆ ਜਾ। ਆ ਗਿਆ, ਆ ਗਿਆ।
ਕੌਣ ਆ ਗਿਆ? ਕਹਿੰਦੇ ਡੌਨ ਆ ਗਿਆ।
ਆ ਜਾ, ਆ ਜਾਣ ਦੇ, ਉਹ ਪੰਜਾਬੀ ਪੜ੍ਹਨੀ ਆ ਰਹੀ ਨਹੀਂ, ਆ ਜਾਣ ਦੇ, ਆ ਜਾਣ ਦੇ, ਆ ਜਾ। ਚੱਕ ਲੈ ਕੁਰਸੀ, ਚੱਕ ਲੈ ਓਏ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਕਿਆ ਨਾਮ ਹੈ ਤੇਰਾ? ਪੰਮੂ ਕਿ ਪਰਮਵੀਰ?
ਕਿ ਪਰਮਵੀਰ। ਚੱਲ ਬਈ, ਹੁਣ ਮੈਨੂੰ ਊੜਾ ਆੜਾ ਸੁਣਾ ਅੱਜ। ਚੱਲ। ਠੀਕ ਨੀ? ਚੱਲ ਕੱਢ ਬਈ ਕਿਤਾਬ। ਤੇ ਲੈ ਬਈ।
ਰੱਖ ਉਰੇ।
ਨਹੀਂ।
ਉਹ ਮਿੰਜੇ ਕੋਲ ਨੂੰ ਕੁਰਸੀ ਕਰ, ਮਿੰਜਾ ਘੜੀਸ ਲੂੰਗਾ ਤੂੰ ਉੱਪਰ ਬੈਠੇ ਬੰਦੇ। ਹੂੰ। ਚੱਲ ਖੋਲ ਲੈ ਬਾਈ।
ਇਹ ਨਹੀਂ ਹੈਗਾ, ਇਹਦੇ ਪਿੱਛੇ ਆ ਊੜਾ ਆੜਾ।
ਇਹ ਆਪੇ ਕੱਢ ਲੈਣਾ ਜਸ਼ਨ ਨੇ, ਤੂੰ ਜ਼ਿਆਦਾ ਪੜ੍ਹੀ ਵੀ ਆ, ਕੱਢ ਲੈਣਾ ਉਹਨੇ। ਕੱਢ ਵੀ ਕੱਢ।
ਊੜਾ।
ਉਹ ਨਾ ਨਾ, ਮੂਹਰੇ ਤੇ ਕੱਢ।
ਪੜਦਾ ਹੈ ਜਿਹੜੇ ਪਿਕਚਰ ਬਣਾਏ ਨਾਲ।
ਮੂਹਰੇ ਤੇ ਚੱਲ।
ਊੜਾ।
ਹਾਂ।
ਆੜਾ।
ਨਾ ਨਾ, ਦੱਸ ਵੀ ਕਿਆ ਕਿਆ ਹੈ ਊੜਾ, ਕਿਆ ਹੁੰਦਾ?
ਤੇ ਕਿਆ ਹੈ?
ਊੜਾ ਊਤ, ਊੜਮ ਗੁਰੂ ਉੱਲੂ ਉੱਲੂ, ਆੜਾ ਬੜਾ ਖੜਾ ਨਾ।
ਹੌਲੀ ਹੌਲੀ।
ਆਰਾਮ ਨਾਲ। ਆੜਾ।
ਹਾਂ, ਈੜੀ।
ਈਤ ਈੜੀ।
ਇੱਲ।
ਈਦ।
ਹੂੰ।
ਈੜੀ ਮਰੀ।
ਈੜੀ ਮਿਲੀ, ਠੀਕ ਹੈ।
ਚੱਚਾ ਸੱਸਾ ਸੀਰ।
ਤੂੰ ਨਾ ਬੋਲ, ਉਹਨੇ ਆਪੇ ਪੜ੍ਹ ਹਾਂ।
ਚੱਚਾ ਸ਼ੇਰ। ਚੱਚਾ ਸੇਬ।
ਹਾਂ।
ਚੱਚਾ ਸੱਪ।
ਹਾਂ, ਸੱਸਾ ਸੱਪ।
ਹਾ ਹਾਥੀ।
ਹੱਥ, ਹਾਥੀ। ਹਾਂ।
ਹਾਥੀ ਹੈਗਾ ਜੀ ਅੱਗੇ।
ਕਿਆ ਇਹ? ਹਾ ਹਾ ਹਾਰ।
ਹਾਰ, ਹਾਥੀ।
ਹਾਂ ਹਾਂ, ਹਾਥੀ ਹੈ, ਠੀਕ ਹੈ।
ਮੰਮਾ ਨੂੰ ਲੈ ਕੇ ਤਾਂ।
ਠੀਕ ਹੈ, ਚੱਲ ਅੱਗੇ।
ਹਾ ਕਬੂਤਰ।
ਕੱਕਾ ਕਬੂਤਰ।
ਕਬੂਤਰ।
ਕੱਕਾ ਕਾਂ ਹੈ, ਮੇਰੇ ਤੇ ਵੀ ਕਬੂਤਰ ਕਿਆ ਹੋ ਗਿਆ। ਹਾਂ, ਅਗਲਾ ਕਿਆ ਹੈ? ਕੱਕਾ।
ਕੱਕਾ ਕੇਲਾ।
ਹਾਂ, ਕੱਕਾ ਕੇਲਾ।
ਕੱਕਾ।
ਕੁਰਸੀ।
ਕੁਰਸੀ।
ਹਾਂ, ਚੱਲ।
ਕੱਕਾ ਕੂਆ।
ਹਾਂ, ਖੱਖਾ ਖੂਹ, ਕੂਆ ਨਹੀਂ। ਹਾਂ। ਖੱਖਾ ਖੋਤਾ।
ਕੁੱਤਾ।
ਹਾਂ, ਆ ਖਿਡੌਣਾ।
ਕੋਨਾ।
ਹਾਂ।
ਕੱਕਾ ਗਾ, ਕੱਕਾ।
ਗੱਗਾ ਗੇਂਦ।
ਕੱਕਾ ਗਾ।
ਹਾਂ, ਚੱਲ ਅੱਗੇ। ਹਾਂ, ਗੱਗਾ ਗਾਜਰ ਆ, ਯਾਦ ਆ ਗਈ, ਗਾਜਰਾਂ ਦੀ ਸਬਜ਼ੀ।
ਕੱਕਾ ਘਰ।
ਹਾਂ, ਘੱਗਾ ਘਰ, ਠੀਕ ਹੈ। ਇਹ ਘੜੀ।
ਘੜੀ, ਘੋੜਾ।
ਹਾਂ, ਘੱਗਾ ਘੋੜਾ, ਠੀਕ ਹੈ।
ਕੱਕਾ ਖਾਦੀ।
ਊਆਂ ਖਾਲੀ ਕੇ।
ਹੁਆ ਖਾਦੀ।
ਉਹ ਗੱਲ ਹੀ ਨਹੀਂ ਹੈ, ਚੱਲ ਹਾਂ।
ਚਿੱਚਾ।
ਹਾਂ, ਚੱਚਾ।
ਚੱਚਾ।
ਕੀ ਪੀਂਦ ਕੇ ਗਿਆ ਤਾਂ ਟਿਊਸ਼ਨ ਨੂੰ? ਪਾਣੀ।
ਬੋਲ, ਦੱਸ ਦੱਸ ਦੱਸ।
ਚਾ।
ਹਾਂ, ਚੱਚਾ ਚਾਹ।
ਚੱਚਾ ਚਾਬੀ।
ਹਾਂ।
ਚੱਚਾ ਚੂਹਾ।
ਹਾਂ, ਚੱਚਾ ਚੂਹਾ।
ਚੱਚਾ ਕੁੱਕੜੀ।
ਉਹ ਛੱਛਾ ਛੱਲੀ, ਕੁੱਕੜੀ ਨਹੀਂ।
ਚੱਚਾ ਛਤਰੀ।
ਹਾਂ, ਛੱਛਾ ਛਤਰੀ, ਠੀਕ ਹੈ। ਛਾਨਣੀ।
ਮੰਮਾ ਨੇ ਠੀਕ ਆ।
ਹਾਂ, ਚੱਲ।
ਚੱਚਾ ਸ਼ਿਪ।
ਹਾਂ, ਜੱਜਾ ਜਹਾਜ਼, ਸ਼ਿਪ ਨਹੀਂ ਹੈਗਾ।
ਮਿਕਸ ਕਰਦਾ ਜੀ ਪੰਜਾਬੀ ਚ ਵਿੱਚ।
ਚੱਲ ਕੋਈ ਨਹੀਂ, ਚੱਲ ਇੱਕ ਇੱਕ ਦੱਸੀ ਚੱਲ, ਚੱਲ ਅੱਗੇ। ਅੰਗਰੇਜ਼ੀ ਦੇ ਅੱਖਰ ਯਾਦ ਆ? ਚੱਲ ਕੋਈ ਨਹੀਂ, ਹੁਣ ਅਗਲਾ ਅੱਖਰ ਦੱਸ।
ਜੀਬੀਆਂ। ਚੱਚਾ ਝਾੜੂ।
ਹਾਂ, ਝੱਜਾ ਝਾੜੂ।
ਚੱਚਾ ਝੰਡਾ।
ਹਾਂ, ਝੰਡਾ।
ਚੱਚਾ ਖੋਣਾ।
ਅੰਦਰ ਰੱਖ।
ਝੂਲਾ।
ਆ ਕਿਆ ਨਹੀਂ ਆ ਖਾਲੀ ਕੇ?
ਨਹੀਂ ਖਾਲੀ।
ਹਾਂ, ਚੱਲ।
ਚੱਚਾ ਕਾਕਾ।
ਦੱਸ।
ਟੋਪੀ।
ਟੋਪੀ ਉਹ ਚਾਚੇ ਨੇ ਲਈ ਵੀ ਜਿਹੜੀ।
ਠੀਕ ਹੈ, ਤੈਂ ਕਿਹਾ ਟੋਪੀ। ਚੱਲ ਇੱਕ ਅੱਗੇ, ਹੁਣ ਪਤਾ ਲੱਗੀ ਜਾਣਾ ਮੈਨੂੰ ਵੀ ਤੈਨੂੰ ਆਉਂਦਾ। ਚੱਲ ਅੱਗੇ, ਤੈਂ ਕਿਹਾ ਟੋਕਰੀ।
ਟੋਕਰੀ। ਟਮਾਟਰ।
ਹਾਂ, ਟਮਾਟਰ।
ਤੱਦਾ ਠੇਲਾ।
ਹਾਂ, ਠੱਠਾ ਠੇਲਾ, ਠੀਕ ਹੈ। ਚੱਲ ਅੱਗੇ, ਹੁਣ ਪਤਾ ਮੈਨੂੰ ਠੱਠਾ ਠੂਠੀ।
ਠੱਠਾ ਠੋਡੀ।
ਹਾਂ, ਠੱਠਾ ਠੋਡੀ, ਠੀਕ ਹੈ।
ਚੱਚਾ ਡੱਡੂ।
ਹੈਂ?
ਚੱਚਾ ਡੱਡੂ।
ਡੱਡਾ। ਹਾਂ, ਡੱਡੂ।
ਦੱਦਾ ਬੋਲ।
ਡੱਬਾ।
ਡੱਬਾ। ਦੱਦਾ ਬਟੋਰ।
ਢੋਲ ਨੀ, ਡਮਰੂ ਆ ਕੁੱਤੇ।
ਚੱਚਾ ਪੇਟ।
ਕਿਆ?
ਪੇਟ।
ਉਹ ਢੱਡਾ ਪੇਟ ਨਹੀਂ, ਢਿੱਡ।
ਢਿੱਡ।
ਹਾਂ।
ਤੱਤਾ ਤੋੜ।
ਹਾਂ।
ਚੱਚਾ ਭਾਂਡੇ।
ਆਹ ਢੱਕਣ ਪੁੱਤ, ਭਾਂਡੇ ਨਹੀਂ ਹੈਗੇ ਇਹ। ਨਾਣਾ ਖਾਲੀ ਕੇ।
ਨਹੀਂ ਖਾਲੀ।
ਐਨ ਸਵਾਲ ਕੇ ਬੋਲ ਕੇ ਤੇਜ਼ ਤੇ। ਤੱਤਾ।
ਤੱਤਾ ਤੋਤਾ।
ਹਾਂ, ਚੱਲ ਅੱਗੇ ਫਿਰ ਅੱਗੇ।
ਤਾਰ।
ਹਾਂ, ਤਾਰਾ, ਚੱਲ।
ਤਿਤਲੀ।
ਹਾਂ, ਤੱਤਾ ਤਿਤਲੀ, ਠੀਕ ਹੈ। ਥੱਥਾ।
ਥੱਥਾ ਪੇ।
ਕਿਆ?
ਦੱਦਾ ਪੇਟ।
ਥਾਲੀ ਪੁੱਤ, ਪਲੇਟ ਨਹੀਂ, ਥਾਲੀ। ਹਾਂ।
ਤੇ ਉੱਥੋਂ।
ਥੈਲਾ।
ਥੈਲਾ।
ਥਰਮੋਸ।
ਬੋਲ।
ਚੱਲ ਦੱਦਾ।
ਦੱਦਾ ਦੰਦ।
ਹਾਂ ਵੀ।
ਦੀਵਾ।
ਹਾਂ।
ਦੁੱਧ।
ਹਾਂ, ਇਹ ਤਿੰਨ ਅੱਖਰ ਸਹੀ ਬੋਲਤੇ। ਧੱਦਾ।
ਧੱਦਾ।
ਤੰਨ।
ਤੰਦ। ਤੱਤਾ।
ਧੱਦਾ ਧਾਗਾ।
ਧਾਗਾ। ਧਰਤੀ।
ਹਾਂ, ਧਰਤੀ, ਇਹ ਯਾਦ ਆ ਗਿਆ ਬੰਦੇ ਦੇ।
ਨੋਜ਼।
ਆ ਕਿਆ? ਨੰਨਾ।
ਨੰਨਾ।
ਨੱਕ।
ਨੱਕ। ਕੱਕਾ।
ਨੰਨਾ ਨਦੀ।
ਨਦੀ। ਨਿੰਬੂ।
ਹਾਂ, ਨਿੰਬੂ। ਨਿੰਬੂ।
ਨਿੰਬੂ।
ਹਾਂ।
ਪੈਰ।
ਪੱਪਾ।
ਪੱਪਾ ਪੈਰ।
ਹਾਂ, ਪੱਪਾ।
ਪੱਪਾ ਪੰਗ।
ਪਤੰਗ, ਭੰਗ ਨਹੀਂ। ਪੱਪਾ ਪਹਾੜ, ਬਰਫ਼ ਨਹੀਂ, ਪਹਾੜ।
ਪਹਾੜ।
ਹਾਂ ਤੇ ਬਾਈ ਇਹਨੇ ਬਰਫ਼ ਦੇਖ ਲਈ ਪਈ ਉੱਪਰ। ਹਾਂ।
ਤਾਂ ਫਾੜ।
ਹਾਂ, ਫੱਫਾ ਫਲ। ਫੱਫਾ ਫੁੱਲ।
ਫੁੱਲ।
ਚਲੋ ਬਾਈ, ਇਹ ਤਾਂ ਚੱਲੀ ਜਾਣਾ, ਇੰਨਾ ਇੰਨਾ ਯਾਦ ਆ ਗਿਆ ਇਹਨੂੰ ਬੰਦੇ ਨੂੰ, ਠੀਕ ਨੀ? ਹਾਂ, ਠੀਕ ਨੀ?
ਬੈਗ।
ਹਾਂ, ਬੱਬਾ ਬੈਗ, ਠੀਕ ਹੈ। ਤੇ ਬਾਕੀ ਬਾਈ ਇੱਧਰ ਚੱਲ ਰਿਹਾ ਕੰਮ ਸਬਜ਼ੀ ਦਾ। ਹੈਂ?
ਹਾਂਜੀ, ਤਿਆਰੀ ਚੱਲਦੀ, ਜਸ਼ਨ ਵੀ ਲਾ ਲਈ ਅੱਜ ਮੈਂ।
ਹਾਂ, ਜਸ਼ਨ ਤੇ ਲਵਾ ਲਈ, ਦੇਖ ਲਈ ਜਸ਼ਨ ਤੇ ਖਾ ਲਈ ਆਲੂ ਚਿੱਲੇ ਵੀ।
ਲਾਈ ਤਾਂ ਹੋਈ, ਸ਼ਰਾਰਤ ਕਰਦੀ ਹੈ ਇਹ ਵੀ ਕੱਲੀ। ਪਰਮ ਤਾਂ ਹੁਣ ਟਿਊਸ਼ਨ ਤੇ ਆਇਆ, ਮੈਂ ਚੱਲ ਬੈਠ ਕੇ ਇੱਥੇ ਕਰਾ ਲਈ।
ਕਰਾ ਲਈ ਜਸ਼ਨ ਤੇ ਸਫਾਈ।
ਚਾਚਾ ਪੇੜ। ਚਾਚਾ।
ਚਲ ਅੱਜ ਐਂ ਦੱਸ ਦੇ, ਸਬਜ਼ੀ ਕਾਹਦੀ ਖਾਣੀ ਹੈ?
ਆਲੂ ਬੜੀਆਂ।
ਆਲੂ ਬੜੀਆਂ।
ਸੀਸੀ।
ਠੀਕ ਹੈ।
ਗਾਜਰ।
ਹੈਂ?
ਕਹਿ ਕੇ ਗਿਆ ਤਾਂ ਦੁਪਹਿਰੇ, ਮੰਮਾ ਸ਼ਾਮ ਨੂੰ ਕੀ ਬਣਾਉਂਗੀ?
ਅੱਛਾ।
ਕਾਟੂ।
ਤਾਂ ਹੀ ਯਾਦ ਰਹਿ।
ਲੋ ਬਾਈ, ਮੋਟਰ ਪਰ ਇੱਧਰ ਬੰਦੇ ਪਹੁੰਚ ਗਏ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬੁਲਾ ਦੇ ਓਏ।
ਬੁਲਾ ਦੇ, ਸਤਿ ਸ਼੍ਰੀ ਅਕਾਲ। ਇਹ ਤਾਂ ਬਾਈ ਸਤਿ ਸ਼੍ਰੀ ਅਕਾਲ। ਪੰਮੂ ਤੇਰੇ ਨਾਲ ਪੜ੍ਹਦਾ ਹੈ? ਹੈਂ?
ਕਿਹੜੀ ਕਲਾਸ ਚ ਆ ਉਹ?
UKG।
ਤੂੰ?
ਤੂੰ?
LKG।
ਚੱਲ ਫਿਰ ਤੂੰ ਸੁਣਾ ਦੇ ਮਾੜੀ ਜਿਹੀ ABC ਤਾਂ ਸੁਣਾ ਦੇ, ਅੱਜ ਪੰਮੂ ਦੀ ਵੀ ਸੁਣਨੀ ਹੈ।
ਸੁਣਾ ਦੇ।
ਸੁਣਾ ਦੇ।
A B C D E F G H I J K L M O P Q R S T U V W X Y Z।
ਲੈ ਬਈ, ਪੰਡਤ ਤਾਂ ਨਿਕਲਿਆ ਤੇਜ਼, ਪੰਮੂ ਦੇ ਨਹੀਂ ਇੰਨੀ। ਚੱਲ ਆਪਣਾ ਨਾਂ ਦੱਸ ਦੇ।
ਇਹ ਉਰੇ ਖੜ, ਨਾਂ ਦੱਸ ਆਪਣਾ।
ਦੱਸ।
ਨਾਂ ਦੱਸ, ਪੂਰੇ ਸਪੈਲਿੰਗ ਦੱਸ ਦੇ ਨਾਂ ਦੇ।
ARMAN, Aman.
ਹਾਂ, ਅੱਗੇ।
H H।
ਇਹ ਨਾ ਸ਼ੁਕਲਾ।
ਆਹੋ, SH।
ਹਾਂ।
SUK।
ਹਾਂ।
U।
KLA।
LA।
ਹਾਂ।
ਹੈਂ,
ਚਾਉਣਾ ਦੱਸ, ਖੜਾ ਹੋ ਕੇ ਹੱਥ ਜੋੜ ਕੇ। ਚਾਰ ਸਾਹਿਬਜ਼ਾਦੇ ਦੇ ਨਾਂ ਦੱਸ।
ਹਾਂ।
ਤੇ ਫਰੂਟੀ ਦਵਾ ਕੇ ਲਿਆਉਂਗਾ।
ਆ ਲੈ ਬਾਈ, ਪੱਕੀ ਮੇਰੇ ਕੰਨੀ ਤੇ।
ਦੱਸ ਦੇ, ਦੱਸ ਦੇ।
ਬਾਬਾ ਦੀਪ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਐ ਤੇਰੇ, ਹੁਣ ਤਾਂ ਪਾਰਟੀ ਬਣਦੀ ਆ ਜੱਗੇ, ਮੁੱਕਰੀ ਨਾ।
ਥੋੜਾ ਜਿਹਾ ਸੰਗ ਜਾਂਦਾ, ਗੜਕ ਕੇ ਪੂਰਾ ਬੋਲਦਾ।
ਹਾਂ।
ਤੇਰੇ ਕੋਲ ਜੱਕ ਗਿਆ।
ਸਾਡੇ ਘਰ ਵਾਲਾ ਬੰਦਾ ਹੁਣ ਉਹਦੇ ਕੋਲ ਵੀ ਦਿਖਾਉਂਦਾ।
ਹਾਂ।
ਉਹ ਪੰਜਾਬੀ ਚ ਕਾਇਦਾ ਹੁਣ ਚੱਕਿਆ ਉਹਨੇ।
ਹਾਂ, ਉਹ ਉੱਥੇ ਉਹ ਪਹਿਲਾਂ ਹੋਰ ਦਿਸ਼ਾ ਦਾ, ਹੁਣ ਹੱਥ ਲੱਗਣਗੇ।
ਹੁਣ ਉਹਦੇ, ਹਾਂ।
ਅੰਗਰੇਜ਼ੀ ਤਾਂ ਅੰਗਰੇਜ਼ੀ ਹੋਆ ਯਾਰ, ਪ੍ਰਾਈਵੇਟ ਪ੍ਰਾਈਵੇਟ।
ਹਾਂ।
ਪਹਿਲੀਆਂ ਪੰਜ ਚਾਰ ਕਲਾਸਾਂ ਜ਼ਰੂਰੀ ਅੰਗਰੇਜ਼ੀ ਠਾਲਣ ਵਾਸਤੇ।
ਹਾਂ,
ਉਹਦੇ ਬਾਅਦ ਇੱਕ ਨਿਆਣੇ ਨੂੰ ਡਰ, ਇੱਕ ਪੜ੍ਹਾਈ ਦਾ ਵੀ ਫਰਕ ਆ ਅੰਗਰੇਜ਼ੀ ਸਕੂਲ ਦੀ ਦਾ।
ਹਾਂ।
ਹੁਣ ਉਰੇ ਉਹਨੂੰ ਊੜਾ ਆੜਾ ਨਹੀਂ ਸਿਖਾਇਆ, ਹੁਣ ਉੱਥੇ ਜੜ ਤੇ ਚੱਕ ਲੈਣਾ ਉਹ।
ਹਾਂ, ਚੱਕ ਦੇਣਾ।
ਬੋਲੂਗਾ ਪੂਰਾ।
ਆ ਤੇਰੇ ਨਾਲ ਬਹਿ ਕੇ ਜਾਂਦਾ ਬੈਂਚ?
ਹਾਂ, ਬੈਂਚ ਇਹਦੇ ਨਾਲ ਜਾਂਦਾ।
ਹੈਂ? ਲੜਦੇ ਤਾਂ ਨਹੀਂ? ਕਹਿੰਦਾ ਤਾਂ ਨਹੀਂ ਕੁਛ ਉਹ?
ਲੜਦਾ ਏ।
ਉਹ ਬਚ ਕੇ ਰਹੀ ਉਹ ਤੇ।
ਸਾਰੀ ਰਿਪੋਰਟ ਆਉਂਦੀ ਉਹਦੀ।
ਠੀਕ ਹੈ, ਉਹ ਮਝੈਲ ਆ ਉਹ।
ਤਾਂ UKG ਚ
ਹਾਂ, ਉਹ UKG ਚ ਆ ਉਹ, ਠੀਕ ਨੀ? ਚਲੋ।
ਬੀਜਤੀ ਪਨੀਰੀ ਚਾਚੇ ਨੇ।
ਹਾਂ ਬਾਈ, ਇੱਧਰ ਪਨੀਰੀ ਬੀਜਤੀ। ਜੱਗੇ ਤੂੰ ਸਰਵੇ ਸਾਰਿਆਂ ਦੀ ਕਰੀ ਜਾਂਦਾ ਏ।
ਬਸ।
ਸਾਡੇ ਵਾਲੀ ਦੇਖ ਲੈ, ਉਂਗਲ ਉਂਗਲ ਦੀ ਹੋਈ ਖੜੀ ਇੱਧਰ।
ਕਿੱਥੇ ਬੀਜੀ ਤੁਸੀਂ?
ਲੈ ਹਾਂ।
ਹਲੇ ਤਾਂ ਟਰੰਕ 'ਚ ਪਿਆ ਤੁਹਾਡਾ ਬੀਜ। ਤੁਸੀਂ ਡੇਟ ਕਢਾਈ ਆ ਕਿਸੇ ਤੇ, ਮਤਲਬ ਕਿ 40 ਕੁਇੰਟਲ ਝਾੜ ਵਾਲੀ। ਹਲੇ ਤਾਂ ਕਿਆਰੀ ਵਿਹਲੀ ਪਈ ਆ।
ਹੈਂ?
ਤੁਹਾਡੇ ਅਮਰਦੀਪ ਘੇਰ ਲਿਆ।
ਅੱਛਾ।
ਇੱਧਰ ਅੜੋ ਤੜੀ 'ਚ ਕੰਮ ਚੱਲਦਾ।
ਹਾਂ, ਫਿਰ ਉਧਰ ਉਹ ਸਮਾਪਤੀ ਹੈ ਮੱਕੀ ਦੀ। ਤੁਸੀਂ ਕਿੱਦਣ ਚੱਲੇ ਦੋਏ ਬਾਪ ਪੁੱਤ?
ਮੈਂ ਯਾਰ ਮਸ਼ੀਨ ਵਾਲੇ ਕੋਲ ਜਾ ਕੇ ਆਉਣਾ ਮਾੜਾ ਜਿਹਾ, ਮੈਂ ਕੋਲ ਚੱਲਿਆ।
ਉਹ ਬਈਏ ਲੱਗੇ ਵੇ ਉਹਦੇ, ਤੈਨੂੰ ਭੁਲੇਖਾ ਮਸ਼ੀਨ ਲੱਗੀ ਵੀ।
ਜਾ ਕੇ ਆਉਣਾ।
ਥੋੜੀ ਥੋੜੀ ਦੇਰ ਬਾਅਦ ਤਾਂ ਟਰਾਲੀ ਆਉਂਦੀ, ਅੱਧੇ ਘੰਟੇ ਬਾਅਦ ਟਰਾਲੀ ਆਉਂਦੀ ਹੈ। ਕੱਦਾ ਗੇਰ ਕੇ ਗਿਆ ਵਾ ਉਹ, ਠੀਕ ਨੀ? ਚਲੋ ਬਾਕੀ ਬਾਈ ਉੱਧਰ ਵੀ ਪਨੀਰੀ ਬੀਜ ਹੋ ਗਈ।